ਗੁੱਡੀਆਂ ਰੋਣ, ਪਟੋਲੇ ਰੋਵਣ, ਵੀਰ ਵੀ ਬਾਰੀ ਓਹਲੇ ਰੋਵਣ। ਗੁੱਡੀਆਂ ਰੋਣ, ਪਟੋਲੇ ਰੋਵਣ, ਵੀਰ ਵੀ ਬਾਰੀ ਓਹਲੇ ਰੋਵਣ। ਅੱਜ ਤਕਦੀਰ ਨੇ ਮੇਰੇ ਕੋਲੋਂ, ਅੱਜ ਤਕਦੀਰ ਨੇ ਮੇਰੇ ਕੋਲੋਂ ਖੋਹਿਆ ਵਿਹੜਾ ਬਾਬਲ ਦਾ। ਮੈਨੂੰ ਅੱਜ ਪਰਦੇਸਣ ਕਰਕੇ ਰੋਇਆ ਵਿਹੜਾ ਬਾਬਲ ਦਾ। ਮੈਨੂੰ ਅੱਜ ਪਰਦੇਸਣ ਕਰਕੇ ਰੋਇਆ ਵਿਹੜਾ ਬਾਬਲ ਦਾ। ਵੀਰਾਂ ਕੋਲੋਂ ਦੂਰ ਚੱਲੀ ਆਂ, ਹੋ ਕੇ ਮੈਂ ਮਜਬੂਰ ਚੱਲੀ ਆਂ। ਵੀਰਾਂ ਕੋਲੋਂ ਦੂਰ ਚੱਲੀ ਆਂ, ਹੋ ਕੇ ਮੈਂ ਮਜਬੂਰ ਚੱਲੀ ਆਂ। ਗਲ ਨਾਲ ਲਾ ਲੈ ਚੱਲੀਏ ਮਾਏ, ਲੇਖਾਂ ਅੱਜ ਵਿਛੋੜੇ ਪਾਏ। ਅੱਜ ਮੈਂ ਪਾ ਲਏ ਕੱਪੜੇ ਸੂਹੇ, ਰੋਵਣ ਲੱਗੇ ਬਾਰੀਆਂ ਬੂਹੇ। ਅੱਜ ਮੈਂ ਪਾ ਲਏ ਕੱਪੜੇ ਸੂਹੇ, ਰੋਵਣ ਲੱਗੇ ਬਾਰੀਆਂ ਬੂਹੇ। ਮੈਨੂੰ ਤੋਰ ਕੇ ਸਈਓ ਸੁੰਨਾ ਹੋਇਆ ਵਿਹੜਾ ਬਾਬਲ ਦਾ। ਮੈਨੂੰ ਅੱਜ ਪਰਦੇਸਣ ਕਰਕੇ ਰੋਇਆ ਵਿਹੜਾ ਬਾਬਲ ਦਾ। ਮੈਨੂੰ ਅੱਜ ਪਰਦੇਸਣ ਕਰਕੇ ਰੋਇਆ ਵਿਹੜਾ ਬਾਬਲ ਦਾ। ਗੁੱਡੀਆਂ ਵੀ ਅੱਜ ਖੁੱਸੀਆਂ ਮੈਥੋਂ, ਸਈਆਂ ਵੀ ਅੱਜ ਰੁੱਸੀਆਂ ਮੈਥੋਂ। ਗੁੱਡੀਆਂ ਵੀ ਅੱਜ ਖੁੱਸੀਆਂ ਮੈਥੋਂ, ਸਈਆਂ ਵੀ ਅੱਜ ਰੁੱਸੀਆਂ ਮੈਥੋਂ। ਕੰਬਣ ਕੰਧਾਂ ਰੋਣ ਬਨੇਰੇ, ਗਲ ਲਾਇਆ ਜਦ ਬਾਬਲ ਮੇਰੇ। ਵੀਰਾਂ ਨੇ ਵੀ ਅੱਥਰੂ ਡੋਲ੍ਹੇ, ਚੁੱਪ ਨਹੀਂ ਖੋਲ੍ਹੀ ਕੁਝ ਨਾ ਬੋਲੇ। ਅੰਮੜੀ ਨੇ ਵੀ ਹੰਝੂਆਂ ਵਿੱਚ ਪਰੋਇਆ ਵਿਹੜਾ ਬਾਬਲ ਦਾ। ਮੈਨੂੰ ਅੱਜ ਪਰਦੇਸਣ ਕਰਕੇ ਰੋਇਆ ਵਿਹੜਾ ਬਾਬਲ ਦਾ। ਮੈਨੂੰ ਅੱਜ ਪਰਦੇਸਣ ਕਰਕੇ ਰੋਇਆ ਵਿਹੜਾ ਬਾਬਲ ਦਾ। ਬਚਪਨ ਦੇ ਵਿੱਚ ਖੇਡੀ ਜਿੱਥੇ, ਹੁਣ ਉਹ ਗਲੀਆਂ ਲੱਭਣੀਆਂ ਕਿੱਥੇ। ਬਚਪਨ ਦੇ ਵਿੱਚ ਖੇਡੀ ਜਿੱਥੇ, ਹੁਣ ਉਹ ਗਲੀਆਂ ਲੱਭਣੀਆਂ ਕਿੱਥੇ। ਲੈ ਚੱਲੀ ਆਂ ਨਾਲ ਮੈਂ ਯਾਦਾਂ, ਕਿਸੇ ਨਹੀਂ ਸੁਣੀਆਂ ਫਰਿਆਦਾਂ। ਨਾਲ ਲੈ ਚੱਲੀ ਮੈਂ ਯਾਦਾਂ, ਕਿਸੇ ਨਹੀਂ ਸੁਣੀਆਂ ਫਰਿਆਦਾਂ।
ਹਾਏ ਕਿਸੇ ਨਹੀਂ ਸੁਣੀਆਂ ਫਰਿਆਦਾਂ। ਮੈਨੂੰ ਗੈਰ ਦੇ ਨਾਮੇ ਲਾਇਆ, ਸਾਰਿਆਂ ਨੇ ਅੱਜ ਮੁਖ ਪਲਟਾਇਆ। ਸਭ ਨੇ ਹੰਝੂਆਂ ਦੇ ਪਾਣੀ ਨਾਲ ਧੋਇਆ ਵਿਹੜਾ ਬਾਬਲ ਦਾ। ਮੈਨੂੰ ਅੱਜ ਪਰਦੇਸਣ ਕਰਕੇ ਰੋਇਆ ਵਿਹੜਾ ਬਾਬਲ ਦਾ। ਮੈਨੂੰ ਅੱਜ ਪਰਦੇਸਣ ਕਰਕੇ ਰੋਇਆ ਵਿਹੜਾ ਬਾਬਲ ਦਾ। ਮੈਨੂੰ ਅੱਜ ਪਰਦੇਸਣ ਕਰਕੇ, ਹਾਏ ਰੋਇਆ ਵਿਹੜਾ ਬਾਬਲ ਦਾ, ਹਾਏ ਰੋਇਆ ਵਿਹੜਾ ਬਾਬਲ ਦਾ।